ਮਾਣਯੋਗ D G P Punjab, I G Faridkot range, S S P Shri Muktsar Sahib Bhagirath Meena ji ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਐਸ ਐਚ ਓ ਕੋਟ ਭਾਈ ਜਸਵੀਰ ਸਿੰਘ ਵੱਲੋਂ ਇੱਕ ਨਸ਼ਾ ਤਸਕਰ ਅਸ਼ੋਕ ਕੁਮਾਰ ਸਨ of Jagdish ਵਾਸੀ ਭਲਾਈਆਣਾ ਪ੍ਰਾਪਰਟੀ ਦੀ ਪ੍ਰਾਪਰਟੀ ਫਰੀਜ਼ ਕਰਾਉਣ ਵਾਸਤੇ ਉਸ ਦੀ ਪ੍ਰਾਪਰਟੀ ਨਸ਼ਾ ਵੇਚ ਕੇ ਬਣਾਈ ਸੀ, ਉਹ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਕੇਸ ਭੇਜਿਆ ਸੀ, ਜੋ ਅੱਜ ਉਸ ਕੰਪੀਟੈਂਟ ਅਥਾਰਟੀ ਵੱਲੋਂ ਹੁਕਮ ਹੋਇਆ ਅਠਾਹਠ ਐਫ ਤਹਿਤ ਉਹਦੀ ਪ੍ਰਾਪਰਟੀ ਫਰੀਜ਼ ਕਰਨ ਵਾਸਤੇ, ਜੋ ਉਸ ਦਾ ਸਾਢੇ ਪੰਜ ਮਰਲੇ ਦਾ ਪਲਾਟ ਕਰੀਬ ਸਵਾ ਤਿੰਨ ਲੱਖ ਦਾ ਗਿੱਦੜਬਾਹਾ, ਉਸ ਪਲਾਟ 'ਤੇ ਅਸੀਂ ਜੋ ਕੰਪੀਟੈਂਟ ਅਥਾਰਟੀ ਵੱਲੋਂ ਆਰਡਰ ਹੋਇਆ ਉਹ ਉਹਦੇ ਪਲਾਟ 'ਤੇ ਚਿਪਕਾਇਆ ਗਿਆ ਅਤੇ ਉਹ ਆਪਣੀ ਪ੍ਰਾਪਰਟੀ ਨਾ ਕਿਸੇ ਨੂੰ ਅੱਗੇ ਵੇਚ ਸਕਦਾ, ਨਾ ਉਹ ਟਰਾਂਸਫਰ ਕਰ ਸਕਦਾ। ਇਹ ਪ੍ਰਾਪਰਟੀ ਦੀ ਕੰਪੀਟੈਂਟ ਅਥਾਰਟੀ ਵੱਲੋਂ ਜਿਵੇਂ ਅੱਗੇ ਹੁਕਮ ਹੋਵੇਗਾ ਉਵੇਂ ਕੀਤਾ ਜਾਏਗਾ। ਇਸ ਲਈ ਆਪ ਨੂੰ ਇਹ ਮਾਧਿਅਮ ਰਾਹੀਂ ਜਿਹੜੇ ਵੀ ਨਸ਼ਾ ਤਸਕਰਾਂ ਨੇ ਇਸ ਤਰ੍ਹਾਂ ਦੀਆਂ ਪ੍ਰਾਪਰਟੀਆਂ ਬਣਾਈਆਂ, ਉਹ ਪ੍ਰਾਪਰਟੀਆਂ ਕੰਪੀਟੈਂਟ ਅਥਾਰਟੀ ਵੱਲੋਂ ਫਰੀਜ਼ ਕੀਤੀਆਂ ਜਾਣਗੀਆਂ। ਉਹ ਪ੍ਰਾਪਰਟੀਆਂ ਨਾ ਹੀ ਕਿਸੇ ਕੋਈ ਅੱਗੇ ਕਿਸੇ ਨੂੰ ਵੇਚ ਸਕਦਾ ਅਤੇ ਨਾ ਹੀ ਉਹ ਕਿਸੇ ਟਰਾਂਸਫਰ ਕਰ ਸਕਦਾ। ਜਿਹੜੇ ਵੀ ਪ੍ਰਾਪਰਟੀ ਨਸ਼ਾ ਵੇਚ ਕੇ ਬਣਾਈ ਆ, ਉਹ ਅਸੀਂ ਉਹਨਾਂ ਦੀ ਫਰੀਜ਼ ਕੀਤੀਆਂ ਜਾਣਗੀਆਂ ਅਤੇ ਕਿਸੇ ਵੀ ਇਸ ਤਰ੍ਹਾਂ ਦੇ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਏਗਾ। ਮਾਣਯੋਗ D G P Punjab, I G Faridkot range, S S P Shri Muktsar Sahib Bhagirath Meena ji ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਐਸ ਐਚ ਓ ਕੋਟ ਭਾਈ ਜਸਵੀਰ ਸਿੰਘ ਵੱਲੋਂ ਇੱਕ ਨਸ਼ਾ ਤਸਕਰ ਅਸ਼ੋਕ ਕੁਮਾਰ ਸਨ of Jagdish ਵਾਸੀ ਭਲਾਈਆਣਾ ਪ੍ਰਾਪਰਟੀ ਦੀ ਪ੍ਰਾਪਰਟੀ ਫਰੀਜ਼ ਕਰਾਉਣ ਵਾਸਤੇ ਉਸ ਦੀ ਪ੍ਰਾਪਰਟੀ ਨਸ਼ਾ ਵੇਚ ਕੇ ਬਣਾਈ ਸੀ, ਉਹ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਕੇਸ ਭੇਜਿਆ ਸੀ, ਜੋ ਅੱਜ ਉਸ ਕੰਪੀਟੈਂਟ ਅਥਾਰਟੀ ਵੱਲੋਂ ਹੁਕਮ ਹੋਇਆ ਅਠਾਹਠ ਐਫ ਤਹਿਤ ਉਹਦੀ ਪ੍ਰਾਪਰਟੀ ਫਰੀਜ਼ ਕਰਨ ਵਾਸਤੇ, ਜੋ ਉਸ ਦਾ ਸਾਢੇ ਪੰਜ ਮਰਲੇ ਦਾ ਪਲਾਟ ਕਰੀਬ ਸਵਾ ਤਿੰਨ ਲੱਖ ਦਾ ਗਿੱਦੜਬਾਹਾ, ਉਸ ਪਲਾਟ 'ਤੇ ਅਸੀਂ ਜੋ ਕੰਪੀਟੈਂਟ ਅਥਾਰਟੀ ਵੱਲੋਂ ਆਰਡਰ ਹੋਇਆ ਉਹ ਉਹਦੇ ਪਲਾਟ 'ਤੇ ਚਿਪਕਾਇਆ ਗਿਆ ਅਤੇ ਉਹ ਆਪਣੀ ਪ੍ਰਾਪਰਟੀ ਨਾ ਕਿਸੇ ਨੂੰ ਅੱਗੇ ਵੇਚ ਸਕਦਾ, ਨਾ ਉਹ ਟਰਾਂਸਫਰ ਕਰ ਸਕਦਾ। ਇਹ ਪ੍ਰਾਪਰਟੀ ਦੀ ਕੰਪੀਟੈਂਟ ਅਥਾਰਟੀ ਵੱਲੋਂ ਜਿਵੇਂ ਅੱਗੇ ਹੁਕਮ ਹੋਵੇਗਾ ਉਵੇਂ ਕੀਤਾ ਜਾਏਗਾ। ਇਸ ਲਈ ਆਪ ਨੂੰ ਇਹ ਮਾਧਿਅਮ ਰਾਹੀਂ ਜਿਹੜੇ ਵੀ ਨਸ਼ਾ ਤਸਕਰਾਂ ਨੇ ਇਸ ਤਰ੍ਹਾਂ ਦੀਆਂ ਪ੍ਰਾਪਰਟੀਆਂ ਬਣਾਈਆਂ, ਉਹ ਪ੍ਰਾਪਰਟੀਆਂ ਕੰਪੀਟੈਂਟ ਅਥਾਰਟੀ ਵੱਲੋਂ ਫਰੀਜ਼ ਕੀਤੀਆਂ ਜਾਣਗੀਆਂ। ਉਹ ਪ੍ਰਾਪਰਟੀਆਂ ਨਾ ਹੀ ਕਿਸੇ ਕੋਈ ਅੱਗੇ ਕਿਸੇ ਨੂੰ ਵੇਚ ਸਕਦਾ ਅਤੇ ਨਾ ਹੀ ਉਹ ਕਿਸੇ ਟਰਾਂਸਫਰ ਕਰ ਸਕਦਾ। ਜਿਹੜੇ ਵੀ ਪ੍ਰਾਪਰਟੀ ਨਸ਼ਾ ਵੇਚ ਕੇ ਬਣਾਈ ਆ, ਉਹ ਅਸੀਂ ਉਹਨਾਂ ਦੀ ਫਰੀਜ਼ ਕੀਤੀਆਂ ਜਾਣਗੀਆਂ ਅਤੇ ਕਿਸੇ ਵੀ ਇਸ ਤਰ੍ਹਾਂ ਦੇ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਏਗਾ। ਮਾਣਯੋਗ D G P Punjab, I G Faridkot range, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਭਾਗੀਰਥ ਮੀਨਾ ਜੀ ਵੱਲੋਂ ਨਸ਼ਿਆਂ ਖਿਲਾਫ ਚਲਾਈ ਮੁਹਿੰਮ ਦੇ ਵਿੱਚ ਐਸਐਚਓ ਕੋਟ ਭਾਈ ਜਸਵੀਰ ਸਿੰਘ ਵੱਲੋਂ ਇੱਕ ਨਸ਼ਾ ਤਸਕਰ ਅਸ਼ੋਕ ਕੁਮਾਰ ਸਨ of Jagdish ਵਾਸੀ ਭਲਾਈਆਣਾ ਪ੍ਰਾਪਰਟੀ ਦੀ ਪ੍ਰਾਪਰਟੀ ਫਰੀਜ਼ ਕਰਾਉਣ ਵਾਸਤੇ ਉਸ ਦੀ ਪ੍ਰਾਪਰਟੀ ਨਸ਼ਾ ਵੇਚ ਕੇ ਬਣਾਈ ਸੀ। ਉਹ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਕੇਸ ਭੇਜਿਆ ਸੀ, ਜੋ ਅੱਜ ਉਸ ਕੰਪੀਟੈਂਟ ਅਥਾਰਟੀ ਵੱਲੋਂ ਹੁਕਮ ਹੋਇਆ ਅਠਾਹਠ ਐਫ ਤਹਿਤ ਉਹਦੀ ਪ੍ਰਾਪਰਟੀ ਫਰੀਜ਼ ਕਰਨ ਵਾਸਤੇ, ਜੋ ਉਸ ਦਾ ਸਾਢੇ ਪੰਜ ਮਰਲੇ ਦਾ ਪਲਾਟ ਕਰੀਬ ਸਵਾ ਤਿੰਨ ਲੱਖ ਦਾ ਗਿੱਦੜਬਾਹਾ, ਉਸ ਪਲਾਟ 'ਤੇ ਅਸੀਂ ਜੋ ਕੰਪੀਟੈਂਟ ਅਥਾਰਟੀ ਵੱਲੋਂ ਆਰਡਰ ਹੋਇਆ ਉਹ ਉਹਦੇ ਪਲਾਟ 'ਤੇ ਚਿਪਕਾਇਆ ਗਿਆ ਅਤੇ ਉਹ ਆਪਣੀ ਪ੍ਰਾਪਰਟੀ ਨਾ ਕਿਸੇ ਨੂੰ ਅੱਗੇ ਵੇਚ ਸਕਦਾ, ਨਾ ਉਹ ਟਰਾਂਸਫਰ ਕਰ ਸਕਦਾ। ਇਹ ਪ੍ਰਾਪਰਟੀ ਦੀ ਕੰਪੀਟੈਂਟ ਅਥਾਰਟੀ ਵੱਲੋਂ ਜਿਵੇਂ ਅੱਗੇ ਹੁਕਮ ਹੋਵੇਗਾ ਉਵੇਂ ਕੀਤਾ ਜਾਏਗਾ। ਇਸ ਲਈ ਆਪ ਨੂੰ ਇਹ ਮਾਧਿਅਮ ਰਾਹੀਂ ਜਿਹੜੇ ਵੀ ਨਸ਼ਾ ਤਸਕਰਾਂ ਨੇ ਇਸ ਤਰ੍ਹਾਂ ਦੀਆਂ ਪ੍ਰਾਪਰਟੀਆਂ ਬਣਾਈਆਂ, ਉਹ ਪ੍ਰਾਪਰਟੀਆਂ ਕੰਪੀਟੈਂਟ ਅਥਾਰਟੀ ਵੱਲੋਂ ਫਰੀਜ਼ ਕੀਤੀਆਂ ਜਾਣਗੀਆਂ। ਉਹ ਪ੍ਰਾਪਰਟੀਆਂ ਨਾ ਹੀ ਕਿਸੇ ਕੋਈ ਅੱਗੇ ਕਿਸੇ ਨੂੰ ਵੇਚ ਸਕਦਾ ਅਤੇ ਨਾ ਹੀ ਉਹ ਕਿਸੇ ਟਰਾਂਸਫਰ ਕਰ ਸਕਦਾ। ਜਿਹੜੇ ਵੀ ਪ੍ਰਾਪਰਟੀ ਨਸ਼ਾ ਵੇਚ ਕੇ ਬਣਾਈ ਆ, ਉਹ ਅਸੀਂ ਉਹਨਾਂ ਦੀ ਫਰੀਜ਼ ਕੀਤੀਆਂ ਜਾਣਗੀਆਂ ਅਤੇ ਕਿਸੇ ਵੀ ਇਸ ਤਰ੍ਹਾਂ ਦੇ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਏਗਾ।